ਰਨਿੰਗ, ਬਾਈ ਬਾਈ ਸਪ੍ਰਿੰਟਾਂ, ਟਰਨ, ਪਤਾ ਹੀ ਨਹੀਂ ਤਿੰਨ ਤਿੰਨ ਢਾਈ ਢਾਈ ਘੰਟੇ ਪ੍ਰੈਕਟਿਸ ਕਰਦੇ। ਕਬੱਡੀ ਵਾਸਤੇ ਨਹੀਂ, ਇਹ ਫਿਜ਼ੀਕਲ ਐਕਟੀਵਿਟੀ ਕਰਨਗੇ, ਕੋਈ ਆਰਮੀ 'ਚ ਭਰਤੀ ਹੋਊਗਾ, ਕੋਈ ਕਿਸ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰਹਿਣਗੇ ਜਿਹੜੇ।
Kill self.
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਪਿੰਡ ਸਿੰਘਾ ਵਾਲੇ ਵਿੱਚ ਤੇ ਸਿੰਘਾ ਵਾਲੇ ਪਿੰਡ ਵਿੱਚ ਜ਼ਮੀਨੀ ਪੱਧਰ ਤੇ ਪਿੰਡ ਦੀ ਕਮੇਟੀ ਵੱਲੋਂ ਨਾ ਇੱਥੇ ਕਬੱਡੀ ਦੇ ਟੂਰਨਾਮੈਂਟ ਵਾਸਤੇ ਜਾਂ ਮਤਲਬ ਕਬੱਡੀ 'ਚ ਜਵਾਕਾਂ ਨੂੰ ਪ੍ਰੈਕਟਿਸ ਕਰਵਾਉਣ ਵਾਸਤੇ ਉਹਨਾਂ ਨੇ ਇੱਕ ਸੰਸਥਾ ਬਣਾਈ ਹੈ, ਕਮੇਟੀ ਬਣਾਈ ਆ, ਜਿਹਦੇ ਕਰਕੇ ਆਪਣਾ ਇੱਥੇ ਅਸੀਂ ਤੁਹਾਨੂੰ ਗਰਾਊਂਡ ਵਿੱਚ ਲੈ ਕੇ ਆਏ ਹਾਂ। ਤੇ ਅੱਗੇ ਉਹਨਾਂ ਨੇ ਸਪੈਸ਼ਲ ਪਿੰਡ ਦੀ ਕਮੇਟੀ ਵਾਲੇ ਨੇ ਇੱਕ ਕੋਚ ਦਾ ਵੀ ਪ੍ਰਬੰਧ ਕਰਿਆ ਹੈ, ਜਿਹੜਾ ਕਿ ਮਤਲਬ ਕਿ ਕੋਚ ਸਾਹਿਬ ਆਪਣੇ ਪੂਰੀ ਜਵਾਕਾਂ ਨੂੰ ਇੱਥੇ ਟ੍ਰੇਨਿੰਗ ਦਿੰਦੇ ਨੇ, ਕੋਈ ਕਬੱਡੀ ਨੂੰ ਲੈ ਕੇ ਜਾਂ ਹੋਰ ਸਪੋਰਟਸ ਐਕਟੀਵਿਟੀ ਨੂੰ ਵੀ ਲੈ ਕੇ। ਤੇ ਬਾਕੀ ਆਪਾਂ ਅੱਗੇ ਚੱਲ ਕੇ ਕੋਚ ਸਾਹਿਬ ਨਾਲ ਕਰਦੇ ਹਾਂ ਗੱਲ ਜੀ, ਆਜੋ।
ਕੋਚ ਸਾਹਿਬ, ਨਾਂ ਦੱਸ ਦਿਓ ਫਿਰ ਆਪਣਾ, ਕੀ ਹੈ ਜੀ?
ਮੇਰਾ ਮੰਗਲ ਸਿੰਘ ਮੰਗੀ ਹੈ ਜੀ।
ਮੰਗਲ ਸਿੰਘ ਮੰਗੀ, ਅੱਛਾ ਠੀਕ ਹੈ ਜੀ। ਤੇ ਤੁਹਾਨੂੰ ਇਸ ਮਤਲਬ ਕਿ ਲਾਈਨ ਵਿੱਚ ਪਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਂ ਤੀਸਰੀ ਕਲਾਸ ਤੋਂ 19 ਕੁ ਸਾਲ ਕਬੱਡੀ ਖੇਡਿਆ, ਤੀਜੀ ਕਲਾਸ ਤੋਂ ਸ਼ੁਰੂ ਕਰਤੀ ਮੈਂ।
ਅੱਛਾ, ਤੁਸੀਂ ਪਹਿਲਾਂ ਕਬੱਡੀ ਖੇਡਦੇ ਰਹੇ ਹੋ।
ਹਾਂ, 2008 ਦੇ ਵਿੱਚ ਮੇਰੇ ਸੱਟ ਵੱਜ ਗਈ ਸੀ।
ਅੱਛਾ ਜੀ, ਤੇ ਤੁਸੀਂ ਪਹਿਲਾਂ ਕਬੱਡੀ ਕਿਹੜੇ ਲੈਵਲ ਤੇ ਖੇਡੀ ਆ?
ਮੈਂ ਨੈਸ਼ਨਲ ਸਟਾਰ।
ਨੈਸ਼ਨਲ ਤੇ, ਠੀਕ ਆ। ਤੇ ਤੁਹਾਡਾ ਕਿਵੇਂ ਇੰਟਰਸਟ ਪਿਆ ਵੀ ਆਪਾਂ ਜ਼ਮੀਨੀ ਪੱਧਰ ਤੇ, ਮਤਲਬ ਕਿ ਪਿੰਡ ਵਾਲੇ ਪੱਧਰ ਤੇ ਵੀ ਆਪਾਂ ਇਹੋ ਜਿਹੀਆਂ ਖੇਡਾਂ ਕਰਾਈਏ ਜਾਂ ਜਵਾਕਾਂ ਨੂੰ ਪ੍ਰੈਕਟਿਸ ਕਰਵਾਈਏ, ਕਬੱਡੀ ਖਿਡਵਾਈਏ?
ਸਾਡੇ ਪਿੰਡ ਚੜੈਕ ਦੇ ਵਿੱਚ ਪੰਜਾਬੀ ਦਾ ਗੜ੍ਹ ਮੰਨਿਆ ਗਿਆ।
ਅੱਛਾ, ਚੜੈਕ ਪਿੰਡ ਦੇ ਆ ਤੁਸੀਂ?
ਚੜੈਕ ਪਿੰਡ, ਹਾਂਜੀ, ਮੇਰਾ ਪਿੰਡ ਚੜੈਕ ਆ।
ਠੀਕ ਠੀਕ ਹੈ ਜੀ।
ਸਾਡੇ ਜਿਵੇਂ ਮੱਖਣ, ਬਬਲੀ ਚੜੈਕ, ਮੇਜਰ ਚੜੈਕ ਤੇ ਹੋਰ ਪ੍ਰੀਤਮ ਚੜੈਕ, ਹੋਰ ਨਾਮਵਰ ਬਹੁਤ ਹੀ ਜ਼ਿਆਦਾ ਪਲੇਅਰ ਹੋਏ ਆ ਪੁਰਾਣੇ।
ਅੱਛਾ ਅੱਛਾ। ਅੱਛਾ ਜੀ। ਅੱਛਾ ਜੀ।
ਤੇ ਮੈਨੂੰ ਵੀ ਉੱਥੋਂ ਸ਼ੌਂਕ ਜਾਗ ਗਿਆ ਮੈਂ ਹਾਂਜੀ, ਕਬੱਡੀ ਖੇਡਣ ਦਾ।
ਕਬੱਡੀ ਖੇਡਣ ਦਾ? ਹੂੰ ਹੂੰ ਹੂੰ।
ਮੈਂ ਤੀਸਰੀ ਕਲਾਸ ਤੋਂ ਖੇਡਣਾ ਸ਼ੁਰੂ ਕੀਤਾ ਜੀ ਤੇ 96 ਦੇ ਵਿੱਚ ਮੈਂ ਪਹਿਲੀ ਵਾਰ ਨੈਸ਼ਨਲ ਖੇਡਿਆ ਦਿੱਲੀ।
ਅੱਛਾ ਜੀ।
ਪੰਜਾਬ ਦੀ ਟੀਮ ਵੱਲੋਂ।
ਹਾਂਜੀ।
ਉਸ ਤੋਂ ਬਾਅਦ ਮੈਂ 7 ਵਾਰ ਨੈਸ਼ਨਲ ਖੇਡਿਆ, 4 ਸਾਲ ਕਪਤਾਨੀ ਰਹੀ ਮੇਰੇ ਕੋਲੇ ਪੰਜਾਬ ਦੀ ਟੀਮ।
ਠੀਕ ਹੈ ਜੀ, 7 ਵਾਰ ਤੁਸੀਂ ਨੈਸ਼ਨਲ ਖੇਡੇ ਆ, ਠੀਕ ਹੈ।
ਹਾਂਜੀ।
ਤੇ ਮਤਲਬ ਕਿ ਪਿੰਡ ਵਾਲੇ ਲੋਕ ਤੁਸੀਂ ਜਦੋਂ ਇਹ ਕਦਮ ਚੱਕਿਆ ਤੇ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਇਸ ਬਾਰੇ ਕਿਹਦੇ ਨਾਲ ਗੱਲ ਕੀਤੀ ਵੀ ਆਪਾਂ ਇਹ ਪ੍ਰੋਗਰਾਮ ਆਪਾਂ ਕਰਨਾ, ਕੈਂਪ ਲਾਉਣਾ ਇੱਕ ਹਿਸਾਬ ਦਾ?
ਸਰ, ਜਦੋਂ ਵੀਰੇ 2008 7 ਵਜੇ ਦੀ ਮੈਂ ਫਿਜ਼ੀਕਲ ਲਾਈਨ ਦੇ ਵਿੱਚ ਪਲੱਸ 2 ਤੋਂ ਬਾਅਦ ਸੀਪੀਐਡ ਕੀਤੀ।
ਅੱਛਾ ਜੀ।
ਫਿਰ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਤੋਂ ਬਾਅਦ ਬੀਪੀਐਡ ਕੀਤੀ।
ਅੱਛਾ ਜੀ।
ਬੀਪੀਐਡ ਤੋਂ ਬਾਅਦ ਮੈਂ ਐਮਪੀਐਡ ਕੀਤੀ ਮਸਤੂਆਣਾ ਸਾਹਿਬ ਤੋਂ।
ਠੀਕ ਹੈ ਜੀ, ਮਸਤੂਆਣਾ ਸਾਹਿਬ ਤੋਂ।
ਹਾਂਜੀ।
ਕਿਹੜੇ ਸਾਲਾਂ ਵਿੱਚ ਕੀਤੀ?
ਪਟਿਆਲਾ। ਇਹ ਮੈਂ 9, 10, 10, 11, 11, 12 ਐਮਪੀਐਡ ਜਾਣੀ ਕਿ ਮੈਂ 15 ਚ ਕੰਪਲੀਟ ਕਰਕੇ ਆ ਗਿਆ ਸੀ।
ਅੱਛਾ ਜੀ, ਅੱਛਾ ਜੀ। ਤੇ ਇੱਥੇ ਤੁਸੀਂ ਜਦੋਂ ਹੁਣ ਕੀਤੀ ਆ, ਮਤਲਬ ਕਿ ਸਟਾਰਟਿੰਗ ਕਰਨੀ ਸੀ ਤੁਸੀਂ, ਮਤਲਬ ਤੁਹਾਡਾ ਸਹਿਯੋਗ ਕਿਹੜੇ ਬੰਦਿਆਂ ਨੇ ਦਿੱਤਾ? ਕਿੱਦਾਂ ਤੁਸੀਂ ਇਹਨਾਂ ਨਾਲ ਮਤਲਬ ਟਾਈ ਅਪ ਹੋਇਆ ਤੁਹਾਡਾ?
ਇਹਨਾਂ ਦੇ ਟਾਈ ਅਪ ਮੇਰਾ ਹੋਇਆ ਜੀ ਸੀਪਾ। ਇਹ ਬੱਚੇ ਮੇਰੇ ਕੋਲੇ ਪਹਿਲਾਂ ਬਹੁਤ ਛੋਟੇ ਛੋਟੇ ਹੁੰਦੇ ਸੀ ਜਦੋਂ ਇਹਨਾਂ ਨੇ 52 ਕਿਲੋ ਤੋਂ ਸ਼ੁਰੂ ਕੀਤਾ ਸੀ।
ਅੱਛਾ ਜੀ।
ਸੀਪਾ, ਗੋਗਾ, ਤਾਰੀ, ਨੀਲੂ, ਗੋਪੀ, ਜੱਗੀ ਤੇ ਚੈਣਾ।
ਠੀਕ ਹੈ, ਅੱਛਾ ਜੀ।
ਇੱਕ ਦੋ ਚੈਣੇ ਹੋਰ ਹੁੰਦੇ ਸੀ, ਛੋਟੇ ਜਿਹੇ ਕੱਦ ਦੇ ਸੀ ਮੁੰਡਾ ਉਹ ਵੀ।
ਅੱਛਾ ਜੀ।
ਪਹਿਲਾਂ ਬਾਹਰ ਬੂਰ ਚਲਾ ਗਿਆ।
ਅੱਛਾ ਜੀ।
ਇਹਨਾਂ ਤੋਂ ਜਾਣੀ ਕਿ ਸ਼ੁਰੂ ਕੀਤਾ ਸੀ ਕੰਮ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨਾਲ ਇੰਨਾ ਹੀ ਜਾਣੀ ਕਿ ਪਿਆਰ ਪੈ ਗਿਆ। ਫਿਰ ਮੈਂ ਫਿਜ਼ੀਕਲ ਲਾਈਨ ਦੇ ਵਿੱਚ ਜਦੋਂ ਆਇਆ ਆਪਣਾ 15 ਚ ਪੇਡ ਕਰਕੇ, ਫਿਰ ਮੈਂ ਸਰਕਾਰੀ ਹਾਈ ਸਕੂਲ ਚੰਦਨਵਾ, ਉੱਥੋਂ ਦੇ ਬਾਈ ਬਲਜੀਤ ਮੈਂਬਰ ਸੀਗੇ।
ਹਾਂਜੀ ਹਾਂਜੀ, ਅੱਛਾ ਜੀ।
ਉਹਦਾ ਭਰਾ ਮੇਰੇ ਕੋਲੇ ਖੇਡਦਾ ਹੁੰਦਾ ਸੀਗਾ।
ਅੱਛਾ ਜੀ।
ਜੱਸੀ।
ਹਾਂਜੀ।
ਤੇ ਇਹ ਕੈਂਪ ਕੰਪ ਲਾਉਂਦੇ ਹੁੰਦੇ ਸੀ ਸਾਰੇ। ਫਿਰ ਉਸ ਤੋਂ ਬਾਅਦ ਮੇਰੀ ਬਦਲੀ ਇੱਥੇ ਹੋ ਗਈ ਸਿੰਘਾਂ ਵਾਲੇ, 2 ਸਾਲ ਉੱਥੇ ਸਰਕਾਰੀ ਹਾਈ ਸਕੂਲ ਚੰਦਨਵੇਂ ਲਾਏ।
ਇੱਥੇ ਸਿੰਘਾਂ ਵਾਲੇ ਤੁਹਾਡੀ ਮਤਲਬ ਕੀ ਕੀ ਕਾਹਦੀ ਬਦਲੀ ਕੀ ਇੱਥੇ ਜੌਬ ਕਰਦੇ
ਇੱਥੇ ਮੈਂ ਪੀਟੀ ਦੀ ਪੋਸਟ, ਹਾਂਜੀ, ਪੀਟੀ ਦੀ ਪੋਸਟ ਤੇ ਸੀ ਮੈਂ ਹੈਡ ਪ੍ਰਾਈਵੇਟ ਹੀ ਸੀਗਾ, ਜਾਣੀ ਕਿ ਆਪਣਾ।
ਦੀ ਅੱਛਾ ਜੀ।
ਮੰਨ ਕੇ ਚਲੋ ਜਿਵੇਂ ਪੀਟੀਆ ਫੰਡ ਦੇ ਉੱਤੇ।
ਅੱਛਾ ਜੀ।
ਪਹਿਲਾਂ ਮੈਂ ਚੰਦੀ ਸੀ, ਉਹ ਲੈ ਕੇ ਗਏ ਸੀ ਮੈਨੂੰ। ਉਸ ਤੋਂ ਬਾਅਦ ਫਿਰ ਇਹ ਪਿੰਡ ਵਾਲੇ ਲਏ ਸੀ। ਇੱਥੇ ਇੱਕ ਬਈ ਪਾਲੀ ਹੁੰਦਾ ਸੀ ਬਾਹਰ ਕੈਨੇਡਾ 'ਚ।
ਅੱਛਾ ਜੀ।
ਉਹਨਾਂ ਨੇ ਇਹਨਾਂ ਨੂੰ ਕਿਹਾ ਇਹ ਟਰੈਕ ਫਿਰ ਮੈਂ ਉਦੋਂ ਬਣਵਾਇਆ ਤੇ ਮੈਨੂੰ ਲੈ ਕੇ ਬਈ ਟਰੈਕ। ਫਿਰ ਉਹਨੇ ਜਦੋਂ ਦੇਖਿਆ ਵੀ ਯਾਰ ਗਰਾਊਂਡ ਗਰੂੰਡ ਵਧੀਆ ਸਾਫ, ਫਿਰ ਉਹ ਕਹਿੰਦਾ ਵੀ ਆਪਾਂ ਬਾਈ ਨੂੰ ਉੱਥੇ ਲੈ ਕੇ
ਇਹ ਤੁਸੀਂ ਸ਼ੁਰੂ ਕਦੋਂ ਕੈਂਪ ਕੀਤਾ ਜੀ?
ਹੁਣ ਕਿ ਪਹਿਲਾਂ ਵਾਲਾ?
ਆਹ ਵਾਲਾ ਕੈਂਪ।
ਆਹ ਵਾਲਾ ਕੈਂਪ 4 ਤਰੀਕ ਤੋਂ ਸ਼ੁਰੂ ਹੋਇਆ ਜੀ ਆਪਣਾ।
ਅੱਛਾ, 4 ਤੋਂ। ਇਹ ਕਿੰਨੇ ਤਰੀਕ ਤੱਕ ਚੱਲਣਾ ਜੀ?
ਇਹ 9 ਮਹੀਨੇ ਤੱਕ ਚੱਲਣਾ, 2 ਮਹੀਨੇ ਦਾ ਕੈਂਪ ਆਪਣਾ।
ਅੱਛਾ, 2 ਮਹੀਨੇ ਦਾ ਕੈਂਪ ਹੈ ਜੀ, ਠੀਕ ਹੈ।
2 ਮਹੀਨੇ, ਹਾਂਜੀ।
ਤੇ ਸੀਪੇ ਵੀਰੇ, ਤੁਸੀਂ ਵੀ ਕਬੱਡੀ ਖੇਡਦੇ ਹੋ ਜੀ? ਤੁਹਾਡਾ ਵੀ ਪੂਰਾ ਹੈਗਾ ਇੰਟਰਸਟ?
ਹਾਂ ਬਈ, ਪਹਿਲਾਂ ਖੇਡਦੇ ਸੀ ਮਾੜੀ ਮੋਟੀ ਕਬੱਡੀ।
ਅੱਛਾ ਅੱਛਾ।
ਜਿਵੇਂ ਕਿ ਉਸਤਾਦ ਕੋਲੇ ਪ੍ਰੈਕਟਿਸ ਲਾਈ ਹੈ ਸਾਰੀ, ਜਿਵੇਂ ਸਾਡੇ ਗੋਪੀ ਨੇ ਸਾਰੇ ਮੁੰਡੇ।
ਅੱਛਾ।
ਹੁਣ ਸਾਨੂੰ ਬਈ ਸ਼ੌਂਕ ਸੀਗਾ ਵੀ ਨਸ਼ਿਆਂ ਦਾ ਬੜਾ ਦੌਰ ਚੱਲਿਆ ਹੋਇਆ ਕਰਕੇ।
ਨਸ਼ਿਆਂ ਦਾ, ਹਾਂ ਬਿਲਕੁਲ, ਨਸ਼ਾ ਬਹੁਤ ਹੋਇਆ ਪਿਆ।
NRI ਵੀਰ ਆ ਬਈ ਸਾਡੇ ਪਿੰਡ ਦੇ, ਸਾਡੇ ਸਾਰੇ ਪਿੰਡ ਦੇ ਸੰਯੋਗ ਨਾਲ ਜਿੰਨਾ ਵੀ ਆ ਕੈਂਪ ਦਾ ਉਪਰਾਲਾ ਉਹਨਾਂ ਨੇ ਕਰਾਇਆ ਬਈ ਸਾਨੂੰ ਕਹਿ ਕਵਾ ਕੇ।
ਉਹਨਾਂ ਨੇ ਕਰਵਾਇਆ, ਠੀਕ ਹੈ, ਚਲੋ ਹਾਂਜੀ।
ਜਿਵੇਂ ਕੇਲਿਆਂ ਦੀ ਸੇਵਾ, ਦੁੱਧ ਦੀ ਸੇਵਾ, ਇਹ ਡੇਲੀ ਬਈ ਬੱਚੇ ਉਤਸ਼ਾਹ ਨਾਲ ਬਹੁਤ ਆਉਂਦੇ ਆ, ਨਾਲੇ ਨਸ਼ੇ ਪੱਤੇ ਤੋਂ ਬਚਣਗੇ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਨਸ਼ਾ ਪੱਤਾ ਹੋਇਆ ਵੀ ਬਹੁਤ ਪਿਆ ਜੀ, ਹਰੇਕ ਘਰ ਵਿੱਚ ਹੀ, ਮਤਲਬ ਤੀਜੇ ਚੌਥੇ ਘਰ ਵਿੱਚ ਨਸ਼ਾ ਪਿੰਡ ਪਿੰਡ ਹੀ ਇਹ ਹਾਲ ਆ।
ਬਾਹਲਾ ਜ਼ਿਆਦਾ ਹੋਇਆ ਪਿਆ ਵੀ, ਬਿਲਕੁਲ ਬਿਲਕੁਲ ਬਈ। ਹਾਂਜੀ।
ਬਿਲਕੁਲ। ਬੱਚਿਆਂ ਦੀ ਆਪਣੀ ਪ੍ਰੈਕਟਿਸ ਦਾ ਟਾਈਮ ਕੀ ਹੈ ਜੀ?
ਟਾਈਮ ਹੈਗਾ ਜੀ 5:30 ਤੋਂ 7:30।
5:30 ਤੋਂ 7:30 ਸ਼ਾਮ ਦੀ ਪ੍ਰੈਕਟਿਸ ਹੁੰਦੀ ਹੈ, ਸਵੇਰੇ ਨਹੀਂ ਹੁੰਦੀ?
ਨਹੀਂ ਜੀ, ਸਵੇਰੇ ਮੈਂ ਡਿਊਟੀ ਜਾਣਾ ਹੁੰਦਾ।
ਅੱਛਾ ਅੱਛਾ ਅੱਛਾ, ਠੀਕ ਹੈ ਜੀ। ਤੇ ਵੀਰੇ ਹੁਣ ਦੇ ਬੱਚਿਆਂ ਤੇ ਜਿਹੜੇ ਪਹਿਲਾਂ ਆਪਣਾ, ਤੁਸੀਂ ਪਹਿਲਾਂ ਵੀ ਕਾਫੀ ਟਾਈਮ ਤੋਂ ਕਰ ਰਹੇ ਹੋ, ਪ੍ਰੈਕਟਿਸ ਕਰਵਾ ਰਹੇ ਹੋ, ਤੇ ਫਰਕ ਕੀ ਹੈ ਜੀ?
ਹੁਣ ਦੇ ਬੱਚੇ ਜ਼ਿਆਦਾ ਜਿਮ ਪ੍ਰੈਕਟਿਸ ਬਹੁਤ, ਰਨਿੰਗ ਬਹੁਤ ਘੱਟ ਕਰਦੇ ਆ।
ਘੱਟ ਕਰਦੇ।
ਹਾਂਜੀ, ਸਾਡੇ ਟਾਈਮ ਤਾਂ ਪਹਿਲਾਂ ਜਦੋਂ ਸਾਡੇ ਕੋਚ ਸਾਹਿਬ ਮੱਖਣ ਸਾਹਿਬ ਹੁੰਦੇ ਸੀ ਜਾਂ ਸਰਦਾਰ ਸਾਧੂ ਸਿੰਘ ਬਰਾੜ ਹੁੰਦੇ ਸੀ।
ਅੱਛਾ ਜੀ।
ਉਹ ਮੇਰੇ ਗੁਰੂ ਆ। ਜਦੋਂ ਉਹ ਕਰਾਉਂਦੇ ਹੁੰਦੇ ਸੀ ਉਹਦਾ ਘੰਟਾ ਘੰਟਾ ਰਨਿੰਗ, ਬਾਈ ਬਾਈ ਸਪ੍ਰਿੰਟਾਂ, ਟਰਨ, ਪਤਾ ਹੀ ਨਹੀਂ ਤਿੰਨ ਤਿੰਨ ਢਾਈ ਢਾਈ ਘੰਟੇ ਪ੍ਰੈਕਟਿਸ ਕਰਦੇ। ਹੁਣ ਵਾਲੇ ਬੱਚੇ ਆ ਜਿਹੜੇ ਜ਼ਿਆਦਾ ਜਿਮ ਲਾਉਂਦੇ ਆ ਤੇ ਹੈੱਡਫੋਨ ਲਾ ਕੇ ਬਸ ਜਿਮ ਲਾਈ ਜਾਂਦੇ ਰਹਿੰਦੇ ਆ।
ਹਾਂਜੀ ਹਾਂਜੀ ਫਰਕ ਬਹੁਤ ਆ।
ਹੁਣ ਦਾ ਫਰਕ ਬਹੁਤ ਆ, ਕਿਉਂਕਿ ਬੱਚੇ ਹੁਣ ਪ੍ਰੈਕਟਿਸ ਕਰਕੇ ਰਾਜੀ ਨਹੀਂ, ਪ੍ਰੈਕਟਿਸ ਤੋਂ ਦੂਰ।
ਮਤਲਬ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਜਿਮ ਵਾਲੇ ਪਾਸੇ ਜ਼ਿਆਦਾ ਦੇਣਾ, ਫਿਜ਼ੀਕਲ ਐਕਟੀਵਿਟੀ ਕੋਈ ਭੱਜ ਦੌੜਨ ਦੀਆਂ ਖੇਡਾਂ ਵਿੱਚ ਘੱਟ ਆ ਬੱਚੇ ਅੱਜ ਕੱਲ੍ਹ।
ਹਾਂ ਜੀ ਜੀ ਜੀ, ਕਿਉਂਕਿ ਸਾਡਾ ਹੁਣ ਮੇਰੀ 42 ਸਾਲ ਦੀ ਉਮਰ ਹੋ ਗਈ, ਭਾਵੇਂ ਅੱਜ ਵੀ ਸਰੀਰ ਨੂੰ ਗੰਢ ਦੇ ਲਾ, ਅੱਜ ਵੀ ਫਲੈਕਸੀਬਿਲਿਟੀ ਫੁੱਲ ਆ।
ਠੀਕ ਹੈ ਜੀ। ਹਾਂਜੀ ਹਾਂਜੀ ਠੀਕ ਹੈ।
ਜਿਹੜੇ ਹੁਣ ਬੱਚੇ ਜਿਮ ਜੁਮ ਲਾਉਂਦੇ, ਇੰਜਰੀ।
ਤੁਹਾਡੀਆਂ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਨਾ ਫਿਰ।
ਹਾਂਜੀ, ਜਿਹੜੀ ਉਹ
ਹਾਂ ਬਿਲਕੁਲ ਸਹੀ ਹੈ।
ਖੁਰਾਕ ਬਾਈ ਜੀ, ਖੁਰਾਕਾਂ ਦਾ ਵੀ ਫਰਕ ਹੈਗਾ, ਦੱਸੋ ਤੁਸੀਂ।
ਨੈਚੁਰਲ ਖੁਰਾਕ, ਜਿਹੜੀ ਕੁਦਰਤੀ ਖੁਰਾਕ ਆ ਨਾ, ਜਿਹੜੀ ਆਪਾਂ ਪ੍ਰਮਾਤਮਾ ਦੇ ਵੱਲੋਂ ਹਨਾ ਕੁਦਰਤੀ ਨੈਚੁਰਲ ਪੱਕਣੀ ਚੀਜ਼ ਨੇ, ਉਹ ਖਾਣੀ।
ਹਾਂ। ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੂੰ।
ਇਹ ਹੁਣ ਜ਼ਿਆਦਾ ਬੱਚੇ ਅੱਜ ਕੱਲ੍ਹ ਦੇ ਸਪਲੀਮੈਂਟ ਲੈ ਲਓ, ਆਹ ਸਮਾਨ ਕਰ ਲਓ, ਇਹ ਚੀਜ਼ਾਂ 'ਚ ਜ਼ਿਆਦਾ ਥੋੜ੍ਹਾ ਜਿਹਾ ਰੁਝਾਨ, ਉਹਦੇ ਨਾਲ ਫਿਰ ਸਰੀਰ ਟਾਈਟ ਹੋ ਜਾਂਦਾ ਤੇ ਜਿਹੜੀ ਫਲੈਕਸੀਬਿਲਿਟੀ ਉਹ ਸਰੀਰ 'ਚ ਰਹਿੰਦੀ ਨਹੀਂ
ਹਾਂ। ਬਿਲਕੁਲ ਜੀ ਬਿਲਕੁਲ। ਹਾਂ, ਫਲੈਕਸੀਬਿਲਿਟੀ ਤਾਂ ਜੇ ਪ੍ਰੈਕਟਿਸ ਕਰਾਂਗੇ ਤੇ ਫਿਰ ਉਹਦੇ ਨਾਲ ਹੀ ਆਉਣੀ ਹੈ ਜੀ।
ਉਹਦੇ ਨਾਲ। ਹਾਂਜੀ, ਰਨਿੰਗ ਤਾਂ ਕਰਦਾ ਹੀ ਨਹੀਂ ਕੋਈ ਬੱਚਾ, ਬਹੁਤ ਘੱਟ ਆ।
ਹਾਂਜੀ। ਹੂੰ
ਹੁਣ ਮੈਂ ਦੇਖਦਾ ਇਹਨਾਂ 'ਚ ਕਾਫੀ, ਜਿੱਦੇ ਦਾ ਮੈਂ ਆਇਆ ਉਰੇ, ਪਹਿਲਾਂ ਇਹ ਭੱਜਦੇ ਹੀ ਨਹੀਂ ਸੀਗੇ, ਹੁਣ ਕਾਫੀ ਇੰਪਰੂਵਮੈਂਟ ਆਈ ਇਹਨਾਂ 'ਚ, ਬਹੁਤ ਜ਼ਿਆਦਾ ਹੀ, ਬਹੁਤ ਫਰਕ ਆ।
ਹੂੰ। ਅੱਛਾ ਜੀ। ਤੇ ਹੁਣ ਕਿੰਨੀ ਕਿੰਨੀ ਕੁ ਉਹ ਇੰਪਰੂਵਮੈਂਟ ਆਈ ਹੈ ਫਿਰ ਇਹਨਾਂ 'ਚ?
ਇਹਨਾਂ ਦੇ ਤਾਂ ਲੱਕ ਨਹੀਂ ਮੁੜਦੇ ਸੀ ਕਿਸੇ ਦੇ।
ਅੱਛਾ
ਹਾਂਜੀ, ਮੈਂ ਮੋਢੇ ਤੇ ਲੱਤ ਰੱਖ ਲੈਂਦਾ ਸੀ, ਇਹਨਾਂ ਤੋਂ ਰੱਖੀ ਨਹੀਂ ਜਾਂਦੀ ਸੀ।
ਅੱਛਾ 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 ਅੱਛਾ।
ਇਹਨਾਂ ਤੋਂ ਲੱਤ ਨਹੀਂ ਕਿਸੇ ਤੋਂ ਰੱਖੀ ਜਾਂਦੀ, ਇੰਨੀ ਤਾਂ ਨਹੀਂ ਚੱਕੀ ਜਾਂਦੀ।
ਹੂੰ।
ਆਹ ਚੀਜ਼ਾਂ 'ਚ ਫਲੈਕਸੀਬਿਲਿਟੀ ਆ ਨਹੀਂ ਨਾ ਕੁੱਲਿਆਂ 'ਚ ਉਹਦੇ ਦਰਦ।
ਕੋਚ ਸਾਹਿਬ ਬਹੁਤ ਫਲੈਕਸੀਬਲ ਹੈ ਜੀ ਆਪਣੇ। ਤੇ ਹੋਰ ਕੋਚ ਸਾਹਿਬ, ਜੇ ਆਪਾਂ ਮਤਲਬ ਕਿ ਕਰਵਾਉਣੇ ਆ ਜਵਾਕਾਂ ਨੂੰ ਆਪਣਾ ਪਿੰਡ ਵਾਲੇ ਪੱਧਰ ਤੇ ਕਰਵਾਉਣੇ ਆ, ਗਾਂਹ ਜਾ ਕੇ ਇਹ ਟੂਰਨਾਮੈਂਟ ਹੋ ਗਏ ਜਾਂ ਆਪਣਾ ਕੋਈ ਹੋਰ ਮਤਲਬ ਨਾਲ ਦੇ ਪਿੰਡਾਂ ਵਿੱਚ ਆਪਣੀਆਂ ਖੇਡਾਂ ਹੁੰਦੀਆਂ, ਤੇ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਇਹ ਬੱਚਿਆਂ ਦਾ ਆਉਣ ਵਾਲਾ ਫਿਊਚਰ ਆ, ਨਸ਼ਿਆਂ ਤੋਂ ਦੂਰ ਰਹਿਣਗੇ।
ਬਿਲਕੁਲ ਜੀ।
ਜੇ ਕੱਲਾ ਕਬੱਡੀ ਵਾਸਤੇ ਨਹੀਂ,
ਹੂੰ।
ਪ੍ਰੈਕਟਿਸ ਇੱਕ ਇਹੋ ਜਿਹੀ ਫਿਜ਼ੀਕਲੀ ਐਕਟੀਵਿਟੀ ਇੱਕ ਇਹੋ ਜਿਹੀ ਚੀਜ਼ ਆ, ਜਦੋਂ ਤੁਸੀਂ ਬਾਹਰ ਵੀ ਜਾਂਦੇ ਨਾ, ਜ਼ਿਆਦਾ ਹਾਰਡ ਵਰਕ ਆ ਜਾਂਦਾ ਕਈ ਵਾਰ ਹਨਾ, ਕੰਮ ਕੁਮ ਬਾਹਰੋਂ।
ਹਾਂਜੀ ਹਾਂਜੀ ਬਿਲਕੁਲ ਜੀ।
ਕਈ ਬੱਚੇ ਮੇਰੇ ਕੋਲ ਕੈਨੇਡਾ ਗਏ ਆ, ਜਿਹੜੇ ਕੋਲ ਪ੍ਰੈਕਟਿਸ ਕਰਦੇ ਹੁੰਦੇ ਸੀ, ਉਹ ਫੋਨ ਲਾ ਕੇ ਕਹਿਣਗੇ ਉਸਤਾਦ ਉਹ ਪ੍ਰੈਕਟਿਸ ਕੰਮ ਕੀਤੀ ਆ ਗਈ ਅੱਜ, ਵੀ ਇੰਨਾ ਇੱਥੇ ਹਾਰਡ ਵਰਕ ਆ ਵੀ ਥਕਾਵਟ ਹੀ ਨਹੀਂ ਆਉਂਦੀ ਸਾਨੂੰ।
ਅੱਛਾ। ਹਾਂ। ਇੰਨਾ ਹਾਂਜੀ ਹਾਂਜੀ ਹਾਂਜੀ।
ਕਹਿਣਗੇ, ਪੁੱਛਦੇ ਆ ਵੀ ਤੁਸੀਂ ਖਾਂਦੇ ਕੀ ਆ, ਉਹ ਕਹਿੰਦੇ ਨਹੀਂ ਅਸੀਂ ਪਹਿਲਾਂ ਪ੍ਰੈਕਟਿਸ ਹੀ ਬਹੁਤ ਕੀਤੀ।
ਹੂੰ। ਬਿਲਕੁਲ ਜੀ, ਪ੍ਰੈਕਟਿਸ ਦੇ ਵੀ ਆਪਣੇ ਨਤੀਜੇ ਹੁੰਦੇ ਆ।
ਇਹ ਚੀਜ਼। ਬਾਕੀ ਹੁਣ ਇਹ ਬੱਚੇ ਇਕੱਲੇ ਕਬੱਡੀ ਵਾਸਤੇ ਨਹੀਂ, ਇਹ ਫਿਜ਼ੀਕਲ ਐਕਟੀਵਿਟੀ ਕਰਨਗੇ, ਕੋਈ ਆਰਮੀ 'ਚ ਭਰਤੀ ਹੋਊਗਾ, ਕੋਈ ਕਿਸ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰਹਿਣਗੇ।
ਹੂੰ ਹੂੰ।
ਜਿਹੜੇ ਫੋਨ ਲੈ ਕੇ ਬਹਿੰਦੇ ਆ ਉਹਨੂੰ ਛੱਡਣਗੇ। ਬਹੁਤ ਬੱਚੇ ਤਾਂ ਫੋਨਾਂ ਦੇ ਵਿੱਚੋਂ ਹੀ ਨਹੀਂ ਨਿਕਲ ਰਹੇ।
ਮਤਲਬ ਕਿ ਆਲਸ ਵੀ ਜਵਾਕ ਛੱਡਣਗੇ, ਕਾਫੀ ਜਵਾਕ ਆਪਣੇ ਆਲਸੀ ਵੀ ਬਹੁਤ ਹੋ ਗਏ ਅੱਜ ਕੱਲ ਫੋਨਾਂ ਕਰਕੇ ਜ਼ਿਆਦਾਤਰ ਹੋ ਗਏ ਜੀ।
ਜੀ ਜੀ, ਹਾਂਜੀ ਹਾਂਜੀ, ਫੋਨਾਂ ਕਰਕੇ ਜੀ, ਫੋਨਾਂ ਕਰਕੇ।
ਹਾਂਜੀ ਵੀਰੇ, ਆਪਣਾ ਜਿਹੜੀ ਤੁਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਵਾ ਰਹੇ ਹੋ, ਇਹਦਾ ਮਤਲਬ ਕਿ ਬੱਚਿਆਂ ਦੀ ਕੋਈ ਸਪੈਸ਼ਲ ਡਾਈਟ ਵੀ ਹੈ ਜੀ ਇਹਨਾਂ ਲਈ?
ਹਾਂਜੀ ਬਈ, ਜਿਵੇਂ ਆਪਣੇ ਪਿੰਡ ਦੇ ਜਿੰਨੇ ਵੀ NRI ਆ, ਆਪਣੇ ਪਿੰਡ ਦੇ ਸਾਰੇ, ਉਹ ਆਪਣੇ ਨੂੰ ਬੱਚਿਆਂ ਦਾ ਜਿਵੇਂ ਕੇਲੇ ਹੋ ਗਏ, ਦੁੱਧ ਹੋ ਗਏ, ਆਪਣਾ ਮੁੰਡਾ ਇਹ ਗੋਪੀ ਡੇਅਰੀ ਵਾਲੇ ਜਿਵੇਂ ਤੋਂ ਦੁੱਧ ਲੈ ਕੇ ਆਉਂਦੇ ਆ, ਕੇਲੇ ਦੀਆਂ ਡਿਊਟੀਆਂ, ਸਾਰੇ ਪਿੰਡ ਵੱਲੋਂ ਬਈ ਸਾਨੂੰ ਬਹੁਤ ਸਹਿਯੋਗ ਆ ਵੀ ਕੇਲੇ ਦੁੱਧ ਇਹਨਾਂ ਨੂੰ ਡੇਲੀ ਰੂਟੀਨ ਦੇ ਵਿੱਚ ਮਿਲਦਾ ਹੀ ਮਿਲਦਾ।
ਹਾਂਜੀ। ਹੂੰ ਹੂੰ। ਅੱਛਾ ਬਈ। ਅੱਛਾ ਜੀ। ਹੂੰ। ਮਤਲਬ ਕਿ ਪਿੰਡ ਪੂਰਾ ਸਹਿਯੋਗ ਦੇ ਰਿਹਾ ਤੁਹਾਡੇ ਇਹ ਜਿਹੜਾ ਤੁਸੀਂ ਕਰ ਰਹੇ ਹੋ ਪ੍ਰੋਗਰਾਮ।
ਬਈ ਬਹੁਤ ਜ਼ਿਆਦਾ, ਬਹੁਤ ਜਿਵੇਂ ਆ ਗਰਾਊਂਡ ਹੁਣ ਪਹਿਲਾਂ ਘਾਹ ਬਹੁਤ ਸੀ ਬਈ, ਤੇ ਸਾਰੇ ਪਿੰਡ ਦੇ ਸਹਿਯੋਗ ਨਾਲ ਟਰੈਕਟਰ ਚੱਲੇ ਇੱਥੇ, ਜਿੰਨਾ ਵੀ ਜੋ ਕੁਝ ਹੋਇਆ ਬਈ ਸਾਰੇ ਪਿੰਡ ਦੇ ਸਹਿਯੋਗ ਨਾਲ ਆ ਬਈ।
ਹੂੰ। ਅੱਛਾ ਜੀ। ਹੂੰ ਹੂੰ।
ਹੁਣ ਆ ਕਿੰਨੇ ਬੱਚੇ ਨੂੰ ਬਈ ਹੁਣ ਤੁਹਾਡੇ ਸਾਹਮਣੇ ਦੇਖ ਲਓ, ਦੁੱਧ ਕੇਲੇ ਆਏ ਪਏ ਆ ਬਈ ਹਨਾ।
ਬਿਲਕੁਲ ਵੀਰੇ ਬਿਲਕੁਲ। ਉਧਰ ਸ਼ਾਟ ਲੈ ਲਾ ਵੀਰੇ। ਹਾਂ।
ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਬਈ ਸਾਡੇ ਸਾਰੇ ਪਿੰਡ ਦਾ। ਜਿਵੇਂ ਬਈ ਹੁਣ ਵੇਖੋ ਤੁਹਾਡੇ ਸਾਹਮਣੇ ਆਪਾਂ ਡਾਈਟ ਦਾ ਪ੍ਰਬੰਧ ਕੀਤਾ ਸਾਰਾ, ਜਿਵੇਂ ਕੇਲੇ ਪਏ ਆ, ਦੁੱਧ ਪਿਆ ਬਈ। ਇਹ ਹੁਣ ਆਪਾਂ ਬੱਚਿਆਂ ਨੂੰ ਦੇ ਦਾਂਗੇ ਪ੍ਰੈਕਟਿਸ ਤੋਂ ਬਾਅਦ, ਜਦੋਂ ਪ੍ਰੈਕਟਿਸ ਕਰ ਲੈਂਦੇ ਆ ਬੱਚਿਆਂ ਨੂੰ ਵਿੱਚ ਦੁੱਧ ਤੇ ਸ਼ੱਕਰ ਪਾਈ ਹੁੰਦੀ ਆ ਬਈ।
ਅੱਛਾ ਜੀ।
ਤੇ ਮੰਨ ਲਓ ਪੂਰਾ ਵਧੀਆ ਬਈ ਬੱਚਿਆਂ ਨੂੰ ਡਾਈਟ ਦਿੰਦੇ ਆ, ਬੱਚਿਆਂ ਦਾ ਪੂਰਾ ਉਤਸ਼ਾਹ ਬਣਿਆ ਹੋਇਆ, ਬੱਚੇ ਡੇਲੀ ਹੁਣ ਵੱਧਦੇ ਜਾਂਦੇ ਆ ਬਈ।
ਬਿਲਕੁਲ ਜੀ, ਮਤਲਬ ਕਿ ਉਹਨਾਂ ਦੀ ਫਿਜ਼ੀਕਲ ਇੰਪਰੂਵਮੈਂਟ ਕਾਫੀ ਜ਼ਿਆਦਾ ਹੋ ਚੁੱਕੀ।
ਬਹੁਤ ਜ਼ਿਆਦਾ ਬਈ, ਬਹੁਤ ਜ਼ਿਆਦਾ। ਬੱਚਿਆਂ ਨੂੰ ਬੋਲਣ ਦੀ ਰਿਸਪੈਕਟ ਦਾ ਪਤਾ ਲੱਗਦਾ, ਆਪ ਤੋਂ ਵੱਡੇ ਨਾਲ ਕਿਵੇਂ ਗੱਲਬਾਤ ਕਰਨੀ ਆ ਵੀ ਕੀ ਕਰਨਾ ਹੈ ਨਾ। ਬਾਕੀ ਬਹੁਤ ਵਧੀਆ ਬਈ, ਅਸੀਂ ਪਿੰਡ ਵਾਲਿਆਂ ਦਾ ਤਹਿ ਦਿਲ ਤੋਂ, NRI ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਈ ਇੰਨਾ ਕੁ ਸਾਨੂੰ ਵੀ ਬੱਚਿਆਂ ਦੇ ਡਾਈਟ ਦਾ ਧਿਆਨ ਰੱਖਦੇ ਆ। ਨਸ਼ੇ ਦਾ ਬਈ ਬਹੁਤ ਜ਼ਿਆਦਾ ਦੌਰ ਚੱਲ ਰਿਹਾ।
ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂ ਬਈ, ਉਹਦੇ ਕਰਕੇ ਵੀ ਸਾਨੂੰ ਪਿੰਡ ਦਾ ਸੰਯੋਗ ਹੀ ਆ ਬਈ, ਅਸੀਂ ਕੁਝ ਵੀ ਨਹੀਂ।
ਹਾਂ ਹੋਰ ਪਿੰਡ ਵਾਲਿਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਇਸ ਮਾਮਲੇ
ਬਈ ਵੀ ਹੁਣ ਨਸ਼ੇ ਦਾ ਵੀ ਇੰਨਾ ਕਰਕੇ ਹਨਾ ਵੀ ਅਸੀਂ ਕਹਿੰਦੇ ਆ ਵੀ ਜਿਵੇਂ ਅਸੀਂ ਬੱਚਿਆਂ ਨੂੰ ਪੂਰੀ ਪ੍ਰੈਕਟਿਸ ਲਵਾ ਕੇ, ਕੋਚ ਸਾਹਿਬ, ਜਿਵੇਂ ਆਪਾਂ ਡਾਈਟ ਦਿੰਦੇ ਆ ਬੱਚਿਆਂ ਨੂੰ, ਬਈ ਐਂ ਪੂਰੀ ਹੈਲਪ ਕਰੋ ਬੱਚਿਆਂ ਦੀ ਵੀ ਨਸ਼ੇ ਪੱਤੇ ਤੋਂ ਬਚੇ ਰਹਿਣ।
ਤੁਸੀਂ ਕਹਿੰਦੇ ਆ ਵੀ ਹਰੇਕ ਪਿੰਡ ਵਿੱਚ ਇਹੋ ਜਿਹਾ ਮਤਲਬ ਕਿ ਕੈਂਪ ਲਾਉਣਾ ਹੀ ਚਾਹੀਦਾ।
ਬਿਲਕੁਲ ਬਈ, ਬਿਲਕੁਲ, ਪਿੰਡ ਦੇ ਸੰਯੋਗ ਨਾਲ ਹੀ ਹੁੰਦਾ ਬਈ ਸਾਰਾ ਕੁਛ।
ਪਿੰਡ ਦੇ ਸੰਯੋਗ ਨਾਲ, ਹਾਂਜੀ।
ਅਸੀਂ ਸਾਡੇ ਜਿੰਨੇ ਵੀ ਪਿੰਡ ਦੇ NRI ਆ, ਪਿੰਡ ਦੇ ਸੰਯੋਗ ਨਾਲ ਹੀ ਬਈ ਆ ਹੋਇਆ। ਬਹੁਤ ਬਹੁਤ ਧੰਨਵਾਦ ਬਈ, ਸ਼ੁਕਰ ਆ। Thank you ਬਈ।
ਠੀਕ ਹੈ।
ਓਕੇ। ਓਏ ਜਾ ਮੇਰਾ ਬਾਈ। ਆ ਗਿਆ ਵੀ ਕੇਲੇ ਇੱਧਰ ਸਾਰਿਆਂ ਨੂੰ। ਲਓ ਵੀ।
ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ, ਪਲੱਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤੇ ਤਾਂ ਕਿ ਤੁਸੀਂ ਸਾਡੀਆਂ ਆਉਣ ਵਾਲੀਆਂ ਅਗਲੀਆਂ ਵੀਡੀਓ ਦੇਖ ਸਕੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।